ਕੈਮਰੇ ਸਾਹਮਣੇ ਇੰਨਾ ਸਾਫ਼ ਝੂਠ ਬੋਲੇ ਨਹੀਂ ਨਾ ਤੂੰ, ਐਕਟਰ ਹੋਣਾ ਚਾਹੀਦਾ ਤੈਨੂੰ।
ਬੂਟਾਂ ਦੇ ਵਿੱਚ ਵੇਟ ਹੋਣੇ। ਰੁਕੋ, ਇੱਧਰ ਆਓ, ਕੈਮਰਾ ਲੈ ਕੇ ਹੀ ਆਓ ਜਰਾ।
ਚੱਲ।
ਕੈਮਰਾ ਲੈ ਕੇ ਆਓ ਤੁਸੀਂ।
ਚੱਲ। ਕੁੱਲੜ ਪੀਜ਼ਾ ਖਾਧਾ ਜੀ।
ਓਏ ਆ ਕੁੱਲੜ ਤਾਂ ਮੈਂ ਕੀ ਬੋਲਾਂ ਹੁਣ। ਇਹਨਾਂ ਦੀ ਹਨੀ ਚਿੱਲੀ ਦੇ ਵਿੱਚ ਨਾ ਥੋੜਾ ਜਿਹਾ ਹਨੀ ਹੈ ਨਹੀਂ ਸੀਗਾ, ਚਿੱਲੀ ਚਿੱਲੀ ਸੀ ਗੱਲ।
ਹਾਂ,
ਸਾਡੇ ਘਰਦਿਆਂ ਦਾ ਸਾਰਿਆਂ ਦਾ ਫੇਵਰੇਟ ਹਨੀ ਚਿੱਲੀ ਪੋਟੈਟੋ। ਠੀਕ ਹੈ। ਆ ਦੇਖੋ, ਤੁਹਾਡੀ ਸ਼ਰਟ ਤੇ ਕੀ ਲਿਖਿਆ ਹੈ, "Me running away from my responsibility." ਫੜਾ ਦਿਆ ਕਰੋ ਯਾਰ ਜਰਾਬਾਂ।
ਕਿਉਂਕਿ ਆਪਣੀ ਜਰਾਬਾਂ ਮੈਂ ਆਪ ਧੋਨਾ ਹੁੰਦਾ, ਠੀਕ ਹੈ ਨਾ?
ਇਹ ਕਦੋਂ ਤੋਂ ਹੋ ਗਿਆ? ਇਹ ਕੱਢ ਕੇ ਨਹੀਂ ਰੱਖੀਆਂ, ਇਹ ਇਦਾਂ ਹੀ ਪਈਆਂ ਸੀਗੀਆਂ।
ਨਿਆਣੇ
ਬਾਥਰੂਮ 'ਚ ਵੜਨ ਦਾ ਹੁਣ ਕੀ ਲਵਾਂਗੇ, ਮੈਨੂੰ ਦੱਸੋ।
ਤੋਲੀਆ। ਸਵੇਰ ਦੇ ਵੱਜ ਗਏ ਚਾਰ ਵੱਜ ਕੇ ਬਾਰਾਂ ਤੋਂ ਤੇਰਾਂ ਮਿੰਟ ਹੋ ਗਏ ਆ। ਤੇ ਆਪਾਂ ਪਿਛਲੇ vlog 'ਚ ਤੁਸੀਂ ਦੇਖਿਆ, ਆਪਾਂ ਡਿਊਟੀ ਤੋਂ ਆਏ ਸੀ ਤੇ ਦਿਨ ਸੀਗਾ ਸ਼ੁੱਕਰਵਾਰ, ਸੌਰੀ ਸ਼ਨੀਵਾਰ ਦੀ ਸਵੇਰ ਸੀਗੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ vlog ਦੇ ਵਿੱਚ। ਹਜੇ ਨਵਾਂ ਦਿਨ ਚੜ੍ਹਨਾ ਹੀ ਹੈ, ਚੜ੍ਹ ਹੀ ਗਿਆ ਵੈਸੇ ਤਾਂ, ਸਵੇਰ ਦੇ ਸਵਾ ਚਾਰ ਹੋ ਗਏ ਆ ਤੇ ਆਪਾਂ ਡਿਊਟੀ ਤੋਂ ਆਏ ਆ। ਪਿਛਲੇ vlog 'ਚ ਤੁਸੀਂ ਦੇਖਿਆ ਹੀ ਸੀਗਾ। ਤੇ ਹੁਣ ਤਿਆਰੀ ਹੋ ਰਹੀ ਹੈ ਨਵੇਂ ਦਿਨ ਦੀ ਤੇ ਆਪਾਂ ਬਣਾ ਰਹੇ ਹਾਂ ਸੈਂਡਵਿਚ ਆ, ਥੋੜ੍ਹਾ ਬਹੁਤਾ ਖਾ ਕੇ ਉਸ ਤੋਂ ਬਾਅਦ ਸੋ ਜਾਂਗੇ।
ਪਰ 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 ਸੈਂਡਵਿਚ ਹੈਲਦੀ ਵਾਲੇ ਸੈਂਡਵਿਚ ਆ। ਇਹਦੇ ਵਿੱਚ ਤਾਂ ਕੁਝ ਨਹੀਂ ਪਾਣਾ, ਨਾ ਕੋਈ ਸੌਸ ਨਾ ਕੁਝ, ਸਿਰਫ ਪਿਆਜ਼, ਆਲੂ ਤੇ ਟਮਾਟਰ ਪਾਉਣਾ, ਠੀਕ ਹੈ।
ਜਿਵੇਂ ਪਹਿਲਾਂ ਖਾਧੇ ਸੀ ਕਿਵੇਂ ਨੇ?
ਪਹਿਲਾਂ ਕਦੇ ਬਣਾਏ ਨਹੀਂ ਮੈਂ ਤਾਂ।
ਕੱਲ੍ਹ ਖਾਧੇ ਨਹੀਂ, ਪਰਸੋਂ।
ਉਹ ਤਾਂ ਸੌਸ ਸੂਸ ਵਿੱਚ ਸੀਗੀ ਨਾ, ਪਰ ਇਹਦੇ ਵਿੱਚ ਕੁਝ ਨਹੀਂ ਪਾਣਾ।
ਹੂੰ ਨੋਰਮਲ ਵਾਲੇ ਆ। ਉਹ ਪੀਨਟ ਬਟਰ ਤਾਂ ਪਾ ਕੇ ਦੇਖ ਇੱਕ ਆ, ਚੈੱਕ ਤਾਂ ਕਰਕੇ ਦੇਖੀਏ ਕਿਵੇਂ ਦਾ ਲੱਗਦਾ।
ਹਾਂ, ਇਹਦੇ ਵਿੱਚ ਉਹ ਤਾਂ ਤੁਸੀਂ ਪਾਓਗੇ ਨਾ, ਤੁਸੀਂ ਮੰਗਾਇਆ।
ਵੈਸੇ ਤਾਂ ਵਧੀਆ ਨਹੀਂ ਲੱਗਿਆ ਮੈਨੂੰ, ਪਰ ਖਾਣਾ ਤਾਂ ਪੜੇਗਾ, ਉਹ ਕਿਆ ਕਰੇਗਾ। ਆਲੂ ਪਿਆਜ਼ ਸ਼ੈਫ ਕਰਕੇ ਆਏ ਡਿਊਟੀਆਂ, ਹੁਣ ਘਰੇ ਆ ਕੇ ਵੀ ਘਰੇ ਵੀ ਆ ਕੇ ਕੀਤੀ ਡਿਊਟੀ।
ਪਰ ਦੇਖ ਲਓ, ਐਨਰਜੀ ਫੁੱਲ ਆ।
ਨਾਲ ਚਾਹ
ਨਾ ਨਾ, ਚਾਹ ਚੂਹ ਕੁਛ ਨਹੀਂ, ਮੈਂ ਤਾਂ ਸਿਰਫ ਇੱਕ ਆਹ ਖਾ ਕੇ ਸੋਣਾ ਆ, ਪਰ ਮੈਂ ਜਲਦੀ ਉੱਠਣਾ ਹੈ, ਨੌ ਦਸ ਵਜੇ ਉੱਠ ਜਾਣਾ।
ਦਸ ਕੁ ਵਜੇ ਉੱਠ ਜਾਵਾਂਗੇ ਨਾ।
ਹਮ
ਅੰਕਲ ਥੱਲੇ ਜਿਹੜੇ ਨੇ ਉਹ ਸੈਰ ਕਰ ਰਹੇ ਨੇ, ਇਹ ਓਨਰ ਨੇ ਜਿਹੜੇ ਥੱਲੇ ਰਹਿੰਦੇ ਨੇ ਅਤੇ ਉਡੀਕਦੇ ਨੇ। ਨਾਲੇ ਤਾਂ ਸਵੇਰੇ ਅੰਮ੍ਰਿਤ ਵੇਲੇ ਨੂੰ ਦਾ ਲਾਹਾ ਲੈਂਦੇ ਨੇ ਅਤੇ ਨਾਲੇ ਸਾਨੂੰ ਉਡੀਕਦੇ ਨੇ ਵੀ ਕਦੋਂ ਆ ਗਏ, ਪੂਰੇ ਟਾਈਮ 'ਤੇ ਪਹੁੰਚੇ ਕਿ ਨਹੀਂ ਪਹੁੰਚੇ। ਪੂਰੇ ਘਰ ਵਰਗਾ ਮਾਹੌਲ ਹੈ। ਅੰਮ੍ਰਿਤ ਵੇਲਾ, ਗੁਰਬਾਣੀ ਚੱਲ ਰਹੀ ਹੈ।
ਇੰਨਾ ਹੈਲ ਹੈਲਦੀ ਸੈਂਡਵਿਚ ਆ ਇਹ।
ਸੈਂਡਵਿਚ ਹੋ ਰਹੀ ਤਿਆਰ। ਇਹ ਆਲੂ ਪਾਏ ਕੱਚੇ?
ਹੂੰ ਕੱਚੇ ਥੋੜ੍ਹੀ ਉਬਾਲੇ।
ਅੱਛਾ, ਮਸ਼ੀਨ ਦੇ ਵਿੱਚ ਹੋਣਗੇ, ਠੀਕ ਹੈ।
ਉਹ ਬਾ ਮਸ਼ੀਨ ਨਹੀਂ ਬਣਾ ਲਾਉਣੀ ਨਾ, ਇਹ ਮਸ਼ੀਨ ਵਾਲੇ ਸੈਂਡਵਿਚ ਨਹੀਂ ਹੈਗੇ ਇਹ, ਬਸ ਇੱਦਾਂ।
ਨਹੀਂ, ਮੇਰੇ ਪੁੱਛਣ ਦਾ ਮਤਲਬ ਇਹ ਆ ਵੀ ਆਲੂ ਉਬਲੇ ਹੋਏ ਨੇ ਇਹ?
ਹਾਂ,
ਇਹ ਕਦੋਂ ਉਬਾਲੇ ਤੂੰ?
ਆਣ ਕੇ ਆਉਂਦੇ ਸਾਰ ਇਹੀ ਰੱਖਿਆ ਸੀ,
ਅੱਛਾ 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 ਅੱਛਾ, ਮੰਨੇ ਪਤਾ ਨਹੀਂ ਲੱਗਾ, ਨਹੀਂ ਮੈਂ ਵੀਡੀਓ ਬਣਾ ਲਿੱਤਾ ਮੈਂ।
ਰੱਖੇ ਪਏ ਸੀਗੇ। ਜੇ ਤੁਸੀਂ ਇੱਧਰ ਨਿਗਾਹ ਨੂਗਾ ਮਾਰੀ ਹੁੰਦੀ ਤਾਂ ਤੁਹਾਨੂੰ ਪਤਾ ਲੱਗ ਜਾਣਾ। ਇਹ ਹੈਲਦੀ ਵਾਲੇ ਆ, ਇਹਦੇ ਵਿੱਚ ਖੀਰਾ ਕੁਛ ਵੀ ਪਾ ਲਓ।
ਨਮਕ।
ਹੂੰ ਰੈੱਡ ਪੈਪਰ, ਕਾਲੀ ਮਿਰਚ ਮਾੜੀ ਮਾੜੀ, ਜ਼ਿਆਦਾ ਕੁਛ ਨਹੀਂ ਪਾਉਣਾ ਬਸ। ਮੈਂ ਚਾਟ ਮਸਾਲਾ ਪਾਉਂਗੀ, ਉਹ ਚਾਟ ਮਸਾਲੇ ਨਾਲ ਟੇਸਟੀ ਲੱਗਦਾ।
ਕੋਈ ਘਿਓ ਨਹੀਂ ਲੱਗੂਗਾ, ਕੋਈ ਕੁਛ ਨਹੀਂ ਲੱਗੂਗਾ, ਇਹ ਇੱਦਾਂ ਹੀ ਖਾਧਾ ਜਾਊਗਾ ਬਸ।
ਕਿੱਦਾਂ?
ਗੁੱਡ। ਪਾ ਦੋ ਪਾਣੀ ਯਾਰ, ਟਾਈਮ ਸਿਰ ਹੀ ਪਤਾ ਜਿੰਨੇ ਤਾਂ ਫਿਰ ਸੁੱਕ ਜਾਂਦੇ ਆ।
ਨਹੀਂ ਨਾ।
ਹੂੰ, ਇਹਨੂੰ ਜ਼ਿਆਦਾ ਲੱਗੇਗਾ, ਸਾਰਾ ਪਾ ਦੋ।
ਦੁਪਹਿਰ ਦੇ ਵੱਜ ਗਏ ਢਾਈ। ਅੱਜ ਤਾਂ ਛੁੱਟੀ ਆਪਾਂ ਨੂੰ, ਜਾਂ ਫੇਰ ਉਹਨੇ ਟਾਈਮ 'ਤੇ ਉੱਠੇ ਆ।
ਤੇ ਰਾਤ ਦੀ ਡਿਊਟੀ ਵੀ ਤਾਂ ਕਰਕੇ ਆਈ ਸੀ ਨਾ, ਛੁੱਟੀ ਤੇ ਅੱਜ ਦੀ ਰਾਤ ਦੀ ਆ ਸਾਡੀ, ਦਿਨ ਦੀ ਥੋੜੀ ਆ।
ਕੋਸ਼ਿਸ਼ ਤਾਂ ਕੀਤੀ ਵੀ ਦਸ ਕੁ ਵਜੇ ਉੱਠਣ ਦੀ, ਪਰ ਉੱਠਿਆ ਗਿਆ ਨਹੀਂ ਗਾ। ਵੈਸੇ ਮੈਂ ਸਾਢੇ ਕੁ ਬਾਰਾਂ ਉੱਠ ਗਿਆ ਸੀਗਾ, ਸਾਢੇ ਬਾਰਾਂ ਉੱਠ ਕੇ ਮੈंने ਐਡੀਟਿੰਗ ਕੀਤੀ ਅਤੇ ਹੁਣ ਮੈਨੂੰ ਹੁਣ ਮੈਨੂੰ ਨੀਂਦਰ ਆ ਰਹੀ ਹੈ, ਪਰ ਨਹੀਂ, ਆਪਾਂ ਹੁਣ ਨਹਾ ਧੋ ਲੈਣਾ ਆ। ਮੋਰ ਆਇਆ?
ਹਜੇ ਨਹੀਂ ਆਇਆ, ਥੋੜਾ ਸ਼ਾਮ ਹੀ ਆਏਗੀ ਫਿਰ ਆਏਗਾ।
ਕਿੰਨੇ ਮਜ਼ੇ ਲੈਂਦੇ ਹੋਣੇ ਨਾ ਯਾਰ ਮੋਰ ਚਿੜੀਆਂ ਨਾ, ਜੋ ਮਿਲਦਾ ਖਾ ਲੈਂਦੇ ਨੇ, ਹੈਂ, ਕਦੇ ਨਹੀਂ ਵੀ ਮਿਲਦਾ ਤਾਂ ਵੀ ਭਾਣਾ ਮੰਨ ਲੈਂਦੇ ਨੇ।
ਹੂੰ,
ਆਪਾਂ ਕੁੜਕੁੜ ਕਰਦੇ ਰਹਿੰਦੇ, ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਆਹ ਨਹੀਂ ਮਿਲਿਆ।
ਸਹੀ ਗੱਲ ਹੈ। ਜਿਵੇਂ ਹੁਣੇ ਥੋੜੀ ਦੇਰ ਤੁਸੀਂ ਪਹਿਲਾਂ ਕੀਤੀ ਸੀਗੀ ਨਾ, ਜਦੋਂ ਮੈਂ ਕਿਹਾ ਸੀ ਰੋਂਗੀ ਨਹੀਂ ਬਣੂਗੀ।
ਕੀ?
ਪਾਣੀ ਤੁਸੀਂ ਆਪਣੀ ਐਗਜ਼ਾਮਪਲ ਦਿਆ ਕਰੋ।
ਹਾਂ, ਆਪਣੀ ਫਿਰ ਬੰਦੇ ਦੀ ਜੂਨ ਦੀ ਗੱਲ ਕਰਦਾ ਨਾ, ਫਿਰ ਸਾਰੇ ਆ ਗਏ ਨਾ, ਮੈਂ ਵੀ ਆ ਗਿਆ, ਤੂੰ ਵੀ ਆ ਗਈ, ਸਾਰੇ ਜਾਣੇ ਆ ਗਏ ਬੰਦੇ ਦੀ ਜੂਨ 'ਚ। ਮੋਰ ਚਿੜੀਆਂ ਆਪਣੀ ਮਰਜ਼ੀ ਨਾਲ ਉੱਡਦੇ ਆ।
ਤੁਸੀਂ ਬਾਥਰੂਮ 'ਚ ਵੜਨ ਦਾ ਹੁਣ ਕੀ ਲਓਗੇ, ਮੈਨੂੰ ਦੱਸੋ।
ਤੋਲੀਆ ਤੋਲੀਆ ਲੱਭਦੇ ਆ, ਤੋਲੀਆ ਨਹੀਂ ਮਿਲ ਰਿਹਾ ਤਾਂ ਫਿਰ ਨਹਾਵਾਂ ਕਿਵੇਂ ਮੈਂ?
ਤੋਲੀਆ ਖਰੇ ਮੈਂ ਡਬੋਤਾ ਵਿੱਚ ਯਾਰ। ਨਹੀਂ ਨਹੀਂ, ਡਬੋਇਆ ਤਾਂ ਨਹੀਂ, ਉੱਥੇ ਹੀ ਪਿਆ ਯਾਰ।
ਚੰਗਾ ਜੀ, ਮਿਲਦੇ ਆ ਫਿਰ ਆਪਾਂ ਨੂੰ। ਆਪਾਂ ਤੁਹਾਨੂੰ ਮਿਲਦੇ ਆ ਨਹਾਉਣ ਧੋਣ ਤੋਂ ਬਾਅਦ।
ਆਹ ਮਸਾਂ ਨਹਾਉਣ ਦੋ ਵਜੇ ਇਹਨਾਂ ਨੂੰ।
ਕਿਉਂ ਨਹਾਉਣਾ ਮੈਂ ਰੋਜ਼ ਹੀ, ਇੱਕ ਦਿਨ ਛੱਡ ਕੇ ਤਾਂ ਨਹਾ ਹੀ ਲੈਂਦਾ। ਕੰਮ ਪਤਾ ਕਿੰਨੇ ਹੁੰਦੇ ਨੇ ਮੈਨੂੰ?
ਹੂੰ, ਹੁਣ ਮੈਨੂੰ ਇਸ ਬੰਦੇ ਨੇ ਆਪਣੀਆਂ ਜਰਾਬਾਂ ਤੱਕ ਨਹੀਂ ਦੇਣੀਆਂ, ਤੇ ਮੈਂ ਆਪ ਦੇਖਾਂਗੀ ਤਾਂ ਦੇਖਾਂਗੀ, ਹਨਾ।
ਪਿਛਲੇ ਵਲੋਗ 'ਚ ਭਾਂਡੇ ਹੀ ਮਾਂਜੇ ਮੈਂ,
ਫੜਾ ਦਿਆ ਕਰੋ ਯਾਰ ਜਰਾਬਾਂ।
ਕਿਉਂਕਿ ਆਪਣੀ ਜਰਾਬਾਂ ਮੈਂ ਆਪ ਧੋਨਾ ਹੁੰਦਾ, ਠੀਕ ਹੈ ਨਾ?
ਇਹ ਕਦੋਂ ਤੋਂ ਹੋ ਗਿਆ? ਇਹ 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 ਕਦੋਂ ਹੋਇਆ, ਮੈਨੂੰ ਦੱਸ ਦਿਓ। ਇੰਨੇ ਸਾਲਾਂ ਤੋਂ ਤਾਂ ਮੈਂ ਦੇਖਿਆ ਨਹੀਂਗਾ ਕਦੇ ਜਰਾਬਾਂ ਧੋਤੀਆਂ ਵੀ ਤੁਸੀਂ ਆਪ ਧੋਓਗੇ।
ਕਿਉਂ ਕਿਉਂ ਨਹੀਂ? ਪਰਸੋਂ ਧੋਤੀ ਨਹੀਂ ਸੀ?
ਤੁਹਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿਹੜੇ ਬੂਟਾਂ ਦੇ
ਕੈਮਰੇ ਸਾਹਮਣੇ ਇੰਨਾ ਸਾਫ਼ ਝੂਠ ਬੋਲੇ ਨਹੀਂ ਨਾ ਤੂੰ, ਐਕਟਰ ਹੋਣਾ ਚਾਹੀਦਾ ਤੈਨੂੰ।
ਬੂਟਾਂ ਦੇ ਵਿੱਚ ਵੇਟ ਹੋਣੇ। ਰੁਕੋ, ਇੱਧਰ ਆਓ, ਕੈਮਰਾ ਲੈ ਕੇ ਹੀ ਆਓ ਜਰਾ, ਕੈਮਰਾ ਲੈ ਕੇ ਆਓ ਤੁਸੀਂ।
ਚੱਲ ਚੱਲ, ਹੈਗੀਆਂ
ਰੁਕੋ, ਨੀਚੇ ਵਾਲੇ ਬੂਟ ਵੀ ਚੈੱਕ
ਦੇਖ ਲੈ, ਲਾਈਵ ਸਬੂਤ ਦਿਖਾਤਾ ਤੈਨੂੰ ਮੈਂ। ਹੈਗੀ ਲੱਭਾ ਕੁਛ?
ਰੋਲ ਰਹੀਆਂ ਹੋਣੀਆਂ ਫਿਰ ਇੱਥੇ। ਏਦਾਂ ਨਹੀਂ ਹੋ ਸਕਦਾ।
ਲੱਭਾ? ਹੁਣ ਮੇਰੇ ਮਗਰ ਆ
ਵੇਟ, ਮੈਂ ਜੇ ਇੰਨੇ ਕੌਨਫੀਡੈਂਸ ਨਾਲ ਆਈ ਆ ਨਾ ਕੱਪੜੇ ਛੱਡ ਕੇ, ਤਾਂ ਮਤਲਬ ਤੁਸੀਂ ਇਹ ਚੀਜ਼ਾਂ ਕਰਦੇ ਹੋ।
ਨਾ। ਕੌਨਫੀਡੈਂਸ ਤੇਰਾ ਹੁਣੇ ਚੂਰ ਚੂਰ ਕਰ ਦੇਣਾ ਮੈਂ।
ਆਹ ਸਮਾਨ ਰੋਟੀਆਂ ਪਈਆਂ ਨੇ ਤਾਂ ਮੈਨੂੰ ਕੌਣ ਦਊ?
ਹਾਂ, ਇਹ ਮੈਂ ਕੱਢ ਕੇ ਰੱਖੀਆਂ ਨੇ ਵੀ ਧੋਣੀਆਂ ਨੇ।
ਇਹ ਕੱਢ ਕੇ ਨਹੀਂ ਰੱਖੀਆਂ, ਇਹ ਏਦਾਂ ਹੀ ਪਈਆਂ ਸੀਗੀਆਂ।
ਉਹ ਮੈਂ ਨਹਾਉਣ ਜਾਣਾ ਨਾ ਤਾਂ ਧੋਣੀਆਂ ਨੇ। ਇਹ ਮੈਂ ਤੈਨੂੰ ਕਿਹਾ ਸੀ ਨਾ, ਜ਼ਿਆਦਾ ਕੌਨਫੀਡੈਂਸ ਦਿਖਾਉਣੀ ਆ, ਤੈਨੂੰ ਐਕਟਰ ਬਣਨਾ ਚਾਹੀਦਾ।
ਮੈਂ ਕੀ ਕਿਹਾ? ਮੈਂ ਕਿਹਾ ਅਲਮਾਰੀ ਦੇ ਸਾਰੇ ਅਲਮਾਰੀ ਦੇ ਅਲਮ
ਝੂਠਾਂ ਦੀ ਪੰਡ, ਝੂਠਾਂ ਦੀ ਪੰਡ, ਝੁੱਠ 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 ਝੂਠਾਂ ਦੀ ਕੀ ਅਲਮਾਰੀ, ਝੂਠਾਂ ਦੀ ਪੰਡ।
ਅਲਮਾਰੀ
ਹਾਂ ਬੋਲ।
ਅਲਮਾਰੀ ਦੇ ਸਾਰੇ ਕੱਪੜੇ ਕੱਢ ਕੇ ਨਾ ਕੀਲੀ ਤੇ ਹੀ ਟੰਗ ਦੋ, ਕਿਉਂਕਿ ਸਾਰੇ ਕਿੱਥੇ ਹੀ ਟੰਗੇ ਹੋਆ, ਤੁਸੀਂ ਤਹਿਾਂ ਲਾ ਕੇ ਰੱਖੇ ਨਹੀਂ ਜਾਂਦੀਆਂ ਤੁਹਾਡੇ ਤੋਂ।
ਕਿਉਂ? ਧੋਣ ਵਾਲੇ ਵੀ ਤਾਂ ਨੇ। ਚੱਲ ਚੰਗਾ, ਮੈਂ ਨਹਾਣਾ ਯਾਰ।
ਜਾਓ ਨਹਾਉਣ ਨੂੰ ਸ਼ੇਰ ਹੋ ਬਸ।
ਮਾਰੇ ਕੰਨ ਮਤ ਖਾ, ਹਮਲੇ ਨਹਾਣਾ ਜਾ ਕੇ।
ਨਾਲੇ ਤੌਲੀਆ ਧੋਣ ਲੱਗੀ ਆ ਮੈਂ, ਧੋਣ ਲੱਗੀ ਆ ਮੈਂ।
ਮਾਰੇ ਕੰਨ ਮਤ ਖਾ, ਆਪਣੇ ਨਹਾਣ ਯਾਰ। ਹਜੇ ਨਾ ਧੋ, ਮੈਨੂੰ ਨਹਾ ਲੈਣ ਦੇ ਪਹਿਲਾਂ। ਆ ਵੀ ਮੈਂ ਧੋ ਦੂੰਗਾ, ਆ ਮੈਨੂੰ ਨਹਾ ਲੈਣ ਦੇ, ਕਿਉਂਕਿ
ਉਹ ਮੈਂ ਹੁਣ ਦੋ ਜਾਣੇ ਲੱਗ ਜਾਂਦੇ ਆ ਕਮ- ਕਮਰੇ ਆਪਣੇ ਆਪਣੇ ਕਮਰੇ ਦੇ ਵਿੱਚ ਨਾ ਕੱਪੜੇ ਧੋਣ, ਮੈਂ ਪਿੱਛੇ ਧੋਈ ਜਾਂਦੀ, ਤੁਸੀਂ ਅੱਗੇ ਧੋਈ ਜਾਓ। ਹੁਣ ਜਿਹੜਾ ਇੱਕ ਧੋ ਰਿਹਾ ਉਹੀ ਧੋਊਗਾ ਨਾ।
ਮੈਨੂੰ ਨਹਾ ਲੈਣ ਦੇ, ਮੈਂ ਤੈਨੂੰ ਤੌਲੀਆ ਫੜਾਉਣਾ, ਫਿਰ ਧੋ ਦੀ।
ਅੱਛਾ ਠੀਕ, ਜਰਾਬਾਂ ਤਾਂ ਦੇ ਦਿਓ। ਹੁਣ ਮੈਨੂੰ ਦਿਖਣੇ ਨਹੀਂ ਚਾਹੀਦੇ ਨਹਾਉਣ ਤੋਂ ਬਿਨਾਂ।
ਚੰਗਾ, ਬਾਏ। ਸੋ ਆਪਾਂ ਹੋ ਗਿਆ ਜੀ ਨਹਾ ਧੋ ਕੇ ਤਿਆਰ। ਕਿੰਨੇ ਦਿਨਾਂ ਬਾਅਦ ਨਹਾਤਾ ਅੱਜ? ਰੋਜ਼ ਨਹਾਉਂਦਾ ਮੈਂ, ਝੂਠ ਨਾ ਬੋਲੀ।
ਮੈਂ ਤਾਂ ਕੁਝ ਬੋਲੀ ਨਹੀਂ।
ਤੇ ਅੱਜ ਡਿਊਟੀ ਤਾਂ ਜਾਣਾ ਨੀਗਾ, ਆਪਾਂ ਥੋੜਾ ਜਿਹਾ ਬਾਹਰ ਜਾ ਕੇ ਆਉਂਦੇ ਹਾਂ, ਸਬਜ਼ੀਆਂ ਸੁਬਜ਼ੀਆਂ ਲੈ ਕੇ ਆਉਂਦੇ ਹਾਂ, ਮਾੜਾ ਮੋਟਾ ਖਾ ਪੀ ਕੇ ਆਉਂਦੇ ਹਾਂ, ਠੀਕ ਹੈ।
ਕੱਲ ਮੈਂ ਪੋਚਾ ਲਾਇਆ ਸੀ, ਅੱਜ ਫੇਰ ਉਹੀ ਹਾਲ ਹੈ।
ਘੱਟਾ ਮਿੱਟੀ ਉੱਡਦਾ ਨਾ ਯਾਰ ਇੱਥੇ।
ਅੱਧਾ ਘੰਟਾ ਪਹਿਲਾਂ ਆ ਜਾਣਾ ਸੀਗਾ ਥੱਲੇ ਤੁਸੀਂ।
ਥੋੜਾ ਮਿੱਟੀ ਤਾਂ ਹਟਾਣੀ ਆ ਹੁਣ, ਥੋੜੀ ਥੋੜੀ ਮਿੱਟੀ ਹੈ ਜੀ। ਬਸ ਬਸ ਬਸ।
ਚਲੋ ਚਲੀਏ ਘੁੰਮਣ, ਸਬਜ਼ੀਆਂ ਭਾਜੀਆਂ ਲੈ ਆਈਏ ਬਈ। ਚਲੋ ਆ ਦੇਖੋ ਤੁਹਾਡੀ ਸ਼ਰਟ ਤੇ ਕੀ ਲਿਖਿਆ ਹੈ, me running away from my responsibility. ਕਿਤੇ ਕਿਤੇ ਮੈਚ ਕਰਦਾ ਹੈ।
ਕਿਉਂ? ਹੁਣ ਮੈਂ ਸੋਣਾ ਸੀਗਾ, ਫਿਰ ਵੀ ਮੈਂ ਆਪਣੀ ਰਿਸਪੌਂਸਿਬਿਲਟੀ ਨਿਭਾਉਣ ਚੱਲਿਆ ਨਾ ਸਬਜ਼ੀ ਲੈਣ।
ਹਾਂ ਬਿਲਕੁਲ, ਮੈਂ ਕਿਹਾ ਕਿਤੇ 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 ਦੇ ਵਿੱਚ ਸਿਰਫ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਵੀ ਹੋ ਸਕਦਾ। ਈਵਨ ਕਿ ਰਸੋਈ ਦੇ ਵਿੱਚ ਸਾਰਾ ਸਮਾਨ ਤੁਹਾਨੂੰ ਪਤਾ ਹੁੰਦਾ ਹੈ, ਮੈਨੂੰ ਨਹੀਂ ਪਤਾ ਹੁੰਦਾ।
ਕਦੇ ਕਦੇ ਰਿਸਪੌਂਸਿਬਿਲਟੀ ਤੋਂ ਭੱਜਣਾ ਵੀ ਚਾਹੀਦਾ।
ਹੋਰ ਕੋਈ ਤਾਰੀਫ ਰਹਿ ਗਈ ਹੋਵੇ ਯਾਦ ਕਰਾ ਦਿਓ। ਆਪਾਂ ਥੋੜਾ ਅੰਦਰੋਂ ਅੰਦਰ ਆਏ ਆ ਕਿਉਂਕਿ ਨਾ ਯਾਰ ਖਰੜ ਦੀ ਜਿਹੜੀ ਟ੍ਰੈਫਿਕ ਆ ਨਾ, ਉਹ ਜਿਹੜੇ ਵੀ ਦੇਖ ਰਹੇ ਹੋਣਗੇ ਖਰੜ ਤੋਂ ਉਹਨਾਂ ਨੂੰ ਪਤਾ ਹੈ ਕਿ ਇੰਨਾ ਜ਼ਿਆਦਾ ਟ੍ਰੈਫਿਕ ਹੁੰਦਾ ਹੈ ਨਾ ਖਰੜ ਦੇ ਵਿੱਚ ਕਿ ਸਾਨੂੰ ਇੱਕ ਘੰਟਾ ਸਿਰਫ ਇੱਕ ਕਿਲੋਮੀਟਰ ਜਾਂ ਦੋ ਕਿਲੋਮੀਟਰ ਦਾ ਹੀ ਲੱਗ ਜਾਂਦਾ ਹੈ। ਅੱਜ ਪੂਰੇ ਪੰਦਰਾਂ ਦਿਨਾਂ ਬਾਅਦ ਫਾਸਟ food ਖਾਧਾ ਜਾਊਗਾ। ਪੱਖਾ ਲਾ ਦੋ, ਉਹ ਚੱਲਦਾ ਨਹੀਂ ਪਿਆ ਕੋਈ। ਸਾਡੇ ਘਰਦਿਆਂ ਦਾ ਸਾਰਿਆਂ ਦਾ ਫੇਵਰੇਟ ਹਨੀ ਚਿੱਲੀ ਪੋਟੈਟੋ, ਠੀਕ ਹੈ,
ਇਹ ਹਾਫ ਹੈ।
ਹਾਫ ਹਾਫ। ਔਰ ਇਹ ਮੇਰੇ ਫੇਵਰੇਟ ਮੋਮੋਸ। ਇਹਨਾਂ ਦੀ ਹਨੀ ਚਿੱਲੀ ਦੇ ਵਿੱਚ ਨਾ ਥੋੜਾ ਜਿਹਾ ਹਨੀ ਹੈ ਨਹੀਂ ਸੀਗਾ, ਚਿੱਲੀ ਚਿੱਲੀ ਸੀ ਗੱਲ।
ਹਾਂ, ਉਹਨੂੰ ਭੇਜਿਆ।
ਹੁਣ ਲੈ ਕੇ ਆਊਗਾ।
Hear me out. It's all the things you never show.
There are the things I want to know. Secrets start in your heart.
ਆਪਾਂ ਆਏ ਮੰਡੀ। तो बात ऐसा है कि
ਤੁਸੀਂ ਪਾਏ ਉਹਨੇ।
कि बता दो क्या क्या लेना, जल्दी जल्दी ਚੱਕ, ਬਸ ਮਿੰਟ ਦੋ ਲਾਈ।
बता दो क्या क्या लेना, जल्दी जल्दी तक।
ਟਮਾਟਰ ਲੈਣੇ? ਟਮਾਟਰ ਫਿਰ ਆ ਰਹੇ ਇੱਧਰ ਦੇਖਣਾ। ਅੱਛਾ, ਪਹਿਲਾਂ ਗੇੜਾ ਲਾਈਏ। ਚੱਲ।
ਹਾਂ, ਬੀਨਸ ਕੀ ਕੀ ਰੇਟ ਹੈ? ਜਾਣਗੇ ਨਾ ਤੇ ਵਾਧੂ ਬਣ ਜਾਣਗੇ। ਸ਼ਿਮਲਾ ਮਿਰਚ, ਬੀਨਸ, ਰਾਇਤਾ ਲਈ ਗਿਆ। ਐਂ ਕਰਦੇ ਥੋੜੀਆਂ ਜਿਹੀਆਂ ਗਾਜਰਾਂ ਵੀ ਲਵਾਂਗੇ।
मिर्चा मिर्चा दे दे ਵੀਰੇ। ये प्याज नासिक के हैं, पक्की बात है? खराब है ऊना वाला।
ऊना वाला प्याज है, ऊना वाला प्याज है।
और आलू?
आलू डायमंड है, आलू तो Punjab के अपने
आलू तो अपने डायमंड आलू है ना। परोठे बढ़िया बनेंगे इससे।
ਉਹ ਨਾ ਬਣਦੇ ਨੇ ਵਧੀਆ ਪਰੌਂਠੇ।
बढ़िया बनते हैं। ये लाल वाली,
वो है यार पहाड़ी वो ना, और ये दूसरे नॉर्मल, इससे भी बढ़िया बन जाते हैं वैसे तो।
ये थोड़ा लेट सीजता है।
हाँ, ਮੰਡੀ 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 ਮੰਡੀ।
ਲੈ ਲਿਆ, ਚਲੋ ਫਿਰ। ਫਿਰ ਮੈਂ ਬੈਠਾਂਗੀ ਕਿਵੇਂ ਪਿੱਛੇ ਲੈ ਕੇ ਇਹਨੂੰ? ਉਹਦੇ ਹਜੇ ਦੁੱਧ ਵੀ ਲੈਣਾ ਯਾਰ। ਹੁਣ ਮੈਂ ਜਾ ਕੇ ਰੋਟੀ ਖਾਣ ਦੀ ਹਾਲਾਤ 'ਚ ਤਾਂ ਹੈ ਨੀ ਗੀ।
ਕੁੱਲੜ ਪੀਜ਼ਾ ਖਾਧਾ ਜੀ।
ਓਏ ਆ ਕੁੱਲੜ ਤਾਂ ਮੈਂ ਕੀ ਬੋਲਾਂ ਹੁਣ।
ਲਓ ਜੀ, ਆ ਗਏ ਆਪਾਂ ਘਰੇ, ਸਮਾਨ ਚੱਕ ਲਿਆਂਦਾ। ਮੋਟਰਸਾਈਕਲ ਤੇ ਸਮਾਨ ਲਿਆਉਣਾ ਯਾਰ ਬੜਾ ਔਖਾ।
ਇੰਨਾ ਸਾਰਾ ਮੈਂ ਪਿੱਛੇ ਬੜਾ ਔਖਾ ਬੈਠੀ ਆ।
ਆ ਵੀ ਲਿਆਂਦੇ ਆ, ਆ ਵੀ ਲਿਆਂਦੇ ਆ, ਆਲੂ ਵੀ ਲਿਆਂਦੇ ਆ, ਪਤਾ ਨਹੀਂ ਕੀ ਕੁਛ ਲਿਆਂਦਾ ਆ।
ਮੈਂ ਕਿਹਾ ਸਬਜ਼ੀਆਂ ਧੋ ਕੇ ਰੱਖ ਦਿੰਦੀ ਆ ਸਾਰੀਆਂ, ਫਿਰ ਸਵੇਰੇ ਕੱਟ ਕੇ ਨਾ ਰੱਖ ਦਾਂਗੇ। ਮੈਨੂੰ ਉਹ ਦੋ, ਇਹ ਇੱਕ ਇਹਦੇ ਨਾਲ ਦੀ ਨਾ ਇਹਦੇ ਵਿੱਚ ਪਈ ਹੈ ਟੋਕਰੀ।
ਲੈ।
ਸਾਡਾ ਸਮਾਨ ਰੀਫਿਲ ਹੋ ਰਿਹਾ ਹੈ, ਕਿਉਂਕਿ ਫਿਰ ਨਾ ਪੂਰੀ ਪੂਰਾ ਹਫਤਾ ਨਿਕਲ ਤਾਂ ਹੁੰਦਾ ਨਹੀਂ ਆ ਸਾਡੇ ਤੋਂ। ਫਿਰ ਜੇ ਘਰੇ ਹੋਵੇ ਫਿਰ ਬੰਦਾ ਕੁਝ ਬਣਾ ਲੈਂਦਾ।
ਸੋ ਕਰਦੇ ਆਂ vlog ਇੱਥੇ ਹੀ ਖਤਮ। ਠੀਕ ਹੈ ਜੀ, ਕੁਝ ਵੀ ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਰੋ। ਦੇਖਿਆ ਕਰੋ ਤਾਂ ਲਾਈਕ ਕਰਿਆ ਕਰੋ, ਸਪੋਰਟ ਕਰੋ, ਤੇ ਜੇ ਨਹੀਂ ਵੀ ਪਸੰਦ ਆਉਂਦਾ ਤਾਂ ਵੀ ਦੱਸਿਆ ਕਰੋ ਵੀ ਭਾਈ ਆਹ ਚੀਜ਼ ਤੇਰੀ ਪਸੰਦ ਨਹੀਂ ਆਈ। ਬਾਕੀ ਹੱਸਦੇ ਰਹੋ, ਵਸਦੇ ਰਹੋ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਦਿਨ ਦੇ ਨਵੇਂ ਸਫ਼ਰ ਦੇ ਵਿੱਚ, ਨਵੇਂ ਦਿਨ ਦੇ ਵਿੱਚ, ਨਵੇਂ vlog ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੁਣ ਆ ਡੰਡੀ ਜਿਹੀ ਲਾ ਕੇ ਨਾ ਇਹ ਤੇ ਰੱਖ ਦੇਣਾ।
ਹੂੰ
ਕੱਲ ਟਿਸ਼ੂ ਪੇਪਰ ਲੈ ਆਵਾਂਗੇ ਨਾ, ਟਿਸ਼ੂ ਪੇਪਰ ਨੀਚੇ ਵਿਛਾ ਕੇ ਉੱਪਰ ਆਹ ਰੱਖ ਦੇਣੀ ਆ, ਫਿਰ ਉਹਦੇ ਨਾਲ ਨਾ ਇਹ ਬਹੁਤ ਲੌਂਗ ਟਰਮ ਲਈ ਚੱਲ ਜਾਂਦੀ ਹੈ।
ਹੂੰ Long term.
I never really know what's going on. Look at me sometimes.